ਹੈਲੋ, ਸਤਿ ਸ਼੍ਰੀ ਅਕਾਲ, ਮੈਂ ਸੁਖਪ੍ਰੀਤ ਕੌਰ ਤੇ ਤੁਸੀਂ ਦੇਖ ਰਹੇ ਹੋ Filmi Junction. ਪੰਜ ਜਨਵਰੀ ਨੂੰ ਸਿੰਗਰ ਤੇ ਰਾਈਟਰ Shubh ਦੀ ਈ ਪੀ leo ਰਿਲੀਜ਼ ਹੋਈ ਸੀ, ਜਿਹੜੀ ਕਿ ਰਿਲੀਜ਼ ਹੋਣ ਤੋਂ ਬਾਅਦ ਹੀ ਚਰਚਾ ਦਾ ਵਿਸ਼ਾ ਬਣ ਗਈ। ਇਸ ਈ ਪੀ ਦੇ ਵਿੱਚ ਉਹਨਾਂ ਦੇ ਚਾਰ ਗੀਤ ਸੀ, ਜਿਸ ਦੇ ਵਿੱਚੋਂ ਕਿੰਗ ਸ਼ਿਟ ਜਿਹੜਾ ਕਿ ਬੇਹੱਦ ਵਾਇਰਲ ਹੋ ਰਿਹਾ ਹੈ। ਇਸ ਗੀਤ ਨੂੰ ਜ਼ਿਆਦਾਤਰ ਪੰਜਾਬੀ ਕੰਗਨਾ ਰਣੌਤ ਖੌਲ ਵਜੋਂ ਦੇਖ ਰਹੇ ਨੇ, ਕਿਉਂਕਿ ਗੀਤ ਦੇ ਇੱਕ ਅੰਤਰੇ 'ਚ Shubh ਕੁਝ ਅਜਿਹਾ ਬੋਲਦੇ ਨੇ ਜੋ ਸਿੱਧਾ ਸਿੱਧਾ ਕੰਗਨਾ ਰਣੌਤ ਵੱਲ ਇਸ਼ਾਰਾ ਕਰਦਾ ਹੈ। ਹਾਲਾਂਕਿ ਕੁਝ ਲੋਕਾਂ ਵੱਲੋਂ ਕਿੰਗ ਸ਼ਿਟ ਗੀਤ ਨੂੰ ਵਿਰਾਟ ਕੋਹਲੀ ਨੂੰ ਰਿਪਲਾਈ ਵਜੋਂ ਵੀ ਦੇਖਿਆ ਜਾ ਰਿਹਾ ਹੈ। ਦੱਸ ਦਈਏ ਕਿ ਭਾਰਤ 'ਚ Shubh ਦਾ ਵਿਰੋਧ ਵੱਧਦਾ ਦੇਖ ਕੇ ਕੋਹਲੀ ਨੇ ਉਸ ਨੂੰ ਇੰਸਟਾਗ੍ਰਾਮ ਤੋਂ ਅਨਫੋਲੋ ਕਰ ਦਿੱਤਾ ਸੀ। ਉੱਥੇ ਹੀ ਈ ਪੀ ਦੇ ਬਾਕੀ ਗੀਤਾਂ 'ਚ You and Me, Hood Anthem ਤੇ ਸੇਫਟੀ ਆਫ ਸ਼ਾਮਲ ਨੇ, ਜਿਨ੍ਹਾਂ ਦੇ YouTube ਤੇ ਮਿਲੀਅਨ 'ਚ ਵਿਊਜ਼ ਨੇ। ਖਾਸ ਗੱਲ ਇਹ ਹੈ ਕਿ Shubh ਦੀ ਇਹ ਈ ਪੀ ਭਾਰਤ ਸਣੇ ਕੈਨੇਡਾ, ਆਸਟ੍ਰੇਲੀਆ ਤੇ ਨਿਊਜ਼ੀਲੈਂਡ 'ਚ ਵੀ ਧੂਮਾਂ ਪਾ ਰਹੀ ਹੈ। ਇਹਨਾਂ ਦੇਸ਼ਾਂ 'ਚ Shubh ਦੀ ਈ ਪੀ leo ਪਹਿਲੇ ਨੰਬਰ ਤੇ ਟ੍ਰੈਂਡ ਕਰ ਰਹੀ ਹੈ। ਇਸ ਗੱਲ ਦੀ ਜਾਣਕਾਰੀ Shubh ਵੱਲੋਂ ਇੰਸਟਾਗ੍ਰਾਮ ਸਟੋਰੀ ਤੇ ਇੱਕ ਤਸਵੀਰ ਸਾਂਝੀ ਕਰਕੇ ਦਿੱਤੀ ਹੈ। ਤੁਹਾਨੂੰ Shubh ਦੀ ਸਿੰਗਿੰਗ ਕਿੰਨੀ ਕੁ ਜ਼ਿਆਦਾ ਪਸੰਦ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਹੈਲੋ, ਸਤਿ ਸ਼੍ਰੀ ਅਕਾਲ, ਮੈਂ ਸੁਖਪ੍ਰੀਤ ਕੌਰ ਤੇ ਤੁਸੀਂ ਦੇਖ ਰਹੇ ਹੋ Filmi Junction. ਪੰਜ ਜਨਵਰੀ ਨੂੰ ਸਿੰਗਰ ਤੇ ਰਾਈਟਰ Shubh ਦੀ ਈ ਪੀ leo ਰਿਲੀਜ਼ ਹੋਈ ਸੀ, ਜਿਹੜੀ ਕਿ ਰਿਲੀਜ਼ ਹੋਣ ਤੋਂ ਬਾਅਦ ਹੀ ਚਰਚਾ ਦਾ ਵਿਸ਼ਾ ਬਣ ਗਈ। ਇਸ ਈ ਪੀ ਦੇ ਵਿੱਚ ਉਹਨਾਂ ਦੇ ਚਾਰ ਗੀਤ ਸੀ, ਜਿਸ ਦੇ ਵਿੱਚੋਂ ਕਿੰਗ ਸ਼ਿਟ ਜਿਹੜਾ ਕਿ ਬੇਹੱਦ ਵਾਇਰਲ ਹੋ ਰਿਹਾ ਹੈ। ਇਸ ਗੀਤ ਨੂੰ ਜ਼ਿਆਦਾਤਰ ਪੰਜਾਬੀ ਕੰਗਨਾ ਰਣੌਤ ਖੌਲ ਵਜੋਂ ਦੇਖ ਰਹੇ ਨੇ, ਕਿਉਂਕਿ ਗੀਤ ਦੇ ਇੱਕ ਅੰਤਰੇ 'ਚ Shubh ਕੁਝ ਅਜਿਹਾ ਬੋਲਦੇ ਨੇ ਜੋ ਸਿੱਧਾ ਸਿੱਧਾ ਕੰਗਨਾ ਰਣੌਤ ਵੱਲ ਇਸ਼ਾਰਾ ਕਰਦਾ ਹੈ। ਹਾਲਾਂਕਿ ਕੁਝ ਲੋਕਾਂ ਵੱਲੋਂ ਕਿੰਗ ਸ਼ਿਟ ਗੀਤ ਨੂੰ ਵਿਰਾਟ ਕੋਹਲੀ ਨੂੰ ਰਿਪਲਾਈ ਵਜੋਂ ਵੀ ਦੇਖਿਆ ਜਾ ਰਿਹਾ ਹੈ। ਦੱਸ ਦਈਏ ਕਿ ਭਾਰਤ 'ਚ Shubh ਦਾ ਵਿਰੋਧ ਵੱਧਦਾ ਦੇਖ ਕੇ ਕੋਹਲੀ ਨੇ ਉਸ ਨੂੰ ਇੰਸਟਾਗ੍ਰਾਮ ਤੋਂ ਅਨਫੋਲੋ ਕਰ ਦਿੱਤਾ ਸੀ। ਉੱਥੇ ਹੀ ਈ ਪੀ ਦੇ ਬਾਕੀ ਗੀਤਾਂ 'ਚ You and Me, Hood Anthem ਤੇ ਸੇਫਟੀ ਆਫ ਸ਼ਾਮਲ ਨੇ, ਜਿਨ੍ਹਾਂ ਦੇ YouTube ਤੇ ਮਿਲੀਅਨ 'ਚ ਵਿਊਜ਼ ਨੇ। ਖਾਸ ਗੱਲ ਇਹ ਹੈ ਕਿ Shubh ਦੀ ਇਹ ਈ ਪੀ ਭਾਰਤ ਸਣੇ ਕੈਨੇਡਾ, ਆਸਟ੍ਰੇਲੀਆ ਤੇ ਨਿਊਜ਼ੀਲੈਂਡ 'ਚ ਵੀ ਧੂਮਾਂ ਪਾ ਰਹੀ ਹੈ। ਇਹਨਾਂ ਦੇਸ਼ਾਂ 'ਚ Shubh ਦੀ ਈ ਪੀ leo ਪਹਿਲੇ ਨੰਬਰ ਤੇ ਟ੍ਰੈਂਡ ਕਰ ਰਹੀ ਹੈ। ਇਸ ਗੱਲ ਦੀ ਜਾਣਕਾਰੀ Shubh ਵੱਲੋਂ ਇੰਸਟਾਗ੍ਰਾਮ ਸਟੋਰੀ ਤੇ ਇੱਕ ਤਸਵੀਰ ਸਾਂਝੀ ਕਰਕੇ ਦਿੱਤੀ ਹੈ। ਤੁਹਾਨੂੰ Shubh ਦੀ ਸਿੰਗਿੰਗ ਕਿੰਨੀ ਕੁ ਜ਼ਿਆਦਾ ਪਸੰਦ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਹੈਲੋ, ਸਤਿ ਸ਼੍ਰੀ ਅਕਾਲ, ਮੈਂ ਸੁਖਪ੍ਰੀਤ ਕੌਰ ਤੇ ਤੁਸੀਂ ਦੇਖ ਰਹੇ ਹੋ Filmi Junction. ਪੰਜ ਜਨਵਰੀ ਨੂੰ ਸਿੰਗਰ ਤੇ ਰਾਈਟਰ Shubh ਦੀ ਈ ਪੀ leo ਰਿਲੀਜ਼ ਹੋਈ ਸੀ, ਜਿਹੜੀ ਕਿ ਰਿਲੀਜ਼ ਹੋਣ ਤੋਂ ਬਾਅਦ ਹੀ ਚਰਚਾ ਦਾ ਵਿਸ਼ਾ ਬਣ ਗਈ। ਇਸ ਈ ਪੀ ਦੇ ਵਿੱਚ ਉਹਨਾਂ ਦੇ ਚਾਰ ਗੀਤ ਸੀ, ਜਿਸ ਦੇ ਵਿੱਚੋਂ ਕਿੰਗ ਸ਼ਿਟ ਜਿਹੜਾ ਕਿ ਬੇਹੱਦ ਵਾਇਰਲ ਹੋ ਰਿਹਾ ਹੈ। ਇਸ ਗੀਤ ਨੂੰ ਜ਼ਿਆਦਾਤਰ ਪੰਜਾਬੀ ਕੰਗਨਾ ਰਣੌਤ ਖੌਲ ਵਜੋਂ ਦੇਖ ਰਹੇ ਨੇ, ਕਿਉਂਕਿ ਗੀਤ ਦੇ ਇੱਕ ਅੰਤਰੇ 'ਚ Shubh ਕੁਝ ਅਜਿਹਾ ਬੋਲਦੇ ਨੇ ਜੋ ਸਿੱਧਾ ਸਿੱਧਾ ਕੰਗਨਾ ਰਣੌਤ ਵੱਲ ਇਸ਼ਾਰਾ ਕਰਦਾ ਹੈ। ਹਾਲਾਂਕਿ ਕੁਝ ਲੋਕਾਂ ਵੱਲੋਂ ਕਿੰਗ ਸ਼ਿਟ ਗੀਤ ਨੂੰ ਵਿਰਾਟ ਕੋਹਲੀ ਨੂੰ ਰਿਪਲਾਈ ਵਜੋਂ ਵੀ ਦੇਖਿਆ ਜਾ ਰਿਹਾ ਹੈ। ਦੱਸ ਦਈਏ ਕਿ ਭਾਰਤ 'ਚ Shubh ਦਾ ਵਿਰੋਧ ਵੱਧਦਾ ਦੇਖ ਕੇ ਕੋਹਲੀ ਨੇ ਉਸ ਨੂੰ ਇੰਸਟਾਗ੍ਰਾਮ ਤੋਂ ਅਨਫੋਲੋ ਕਰ ਦਿੱਤਾ ਸੀ। ਉੱਥੇ ਹੀ ਈ ਪੀ ਦੇ ਬਾਕੀ ਗੀਤਾਂ 'ਚ You and Me, Hood Anthem ਤੇ ਸੇਫਟੀ ਆਫ ਸ਼ਾਮਲ ਨੇ, ਜਿਨ੍ਹਾਂ ਦੇ YouTube ਤੇ ਮਿਲੀਅਨ 'ਚ ਵਿਊਜ਼ ਨੇ। ਖਾਸ ਗੱਲ ਇਹ ਹੈ ਕਿ Shubh ਦੀ ਇਹ ਈ ਪੀ ਭਾਰਤ ਸਣੇ Canada, Australia ਤੇ ਨਿਊਜ਼ੀਲੈਂਡ 'ਚ ਵੀ ਧੂੰਮਾਂ ਪਾ ਰਹੀ ਹੈ। ਇਹਨਾਂ ਦੇਸ਼ਾਂ 'ਚ Shubh ਦੀ ਈ ਪੀ leo ਪਹਿਲੇ ਨੰਬਰ ਤੇ ਟ੍ਰੈਂਡ ਕਰ ਰਹੀ ਹੈ। ਇਸ ਗੱਲ ਦੀ ਜਾਣਕਾਰੀ Shubh ਵੱਲੋਂ ਇੰਸਟਾਗ੍ਰਾਮ ਸਟੋਰੀ ਤੇ ਇੱਕ ਤਸਵੀਰ ਸਾਂਝੀ ਕਰਕੇ ਦਿੱਤੀ ਹੈ। ਤੁਹਾਨੂੰ Shubh ਦੀ ਸਿੰਗਿੰਗ ਕਿੰਨੀ ਕੁ ਜ਼ਿਆਦਾ ਪਸੰਦ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।